ਔਰ ਪਟਿਆਲਾ ਵਿਧਾਨ ਸਭਾ ਤੋਂ ਅਮਰਿੰਦਰ ਸਿੰਘ ਕੈਪਟਨ ਅਮਰਿੰਦਰ ਸਿੰਘ ਦੇ ਪਹਿਲੇ ਚੋਣ ਦੇ ਵਿੱਚ ਸ਼ਿਵ ਸਨਾ ਹਿੰਦੁਸਤਾਨ ਦੇ ਉਮੀਦਵਾਰ ਰਹੇ ਸੀ ਅੱਜ ਦੁਬਾਰਾ ਘਰ ਵਾਪਸੀ ਕਰਦੇ ਹੋਏ ਸ਼ਿਵ ਸਨਾ ਹਿੰਦੁਸਤਾਨ ਦੇ ਵਿੱਚ ਕਾਜਦ ਸਾਡੇ ਵਿੱਚ ਸ਼ਾਮਲ ਹੋਇਆ ਇਹ ਅਸੀਂ ਸਮਝਦੇ ਆ ਕਿ ਜਿਹੜਾ ਸ਼ਿਵ ਸਨਾ ਹਿੰਦੁਸਤਾਨ ਦੀ ਪਾਲਸੀਆਂ ਨੀਤੀਆਂ ਜਿਹੜੀ ਨੀਤੀਆਂ ਦੇ ਵਿੱਚ ਅੱਜ ਤੋਂ ਬਾਅਦ ਜਾਣ ਗਿਆ ਉਦੇ ਵਿੱਚ ਪ੍ਰਵੀਨ ਕੋਮਲ ਜੀ ਹੋਰ ਉਹਦੋਂ ਥੋੜਾ ਜਿਹਾ ਵਧੀਆ ਤਰੀਕੇ ਦੇ ਨਾਲ ਜੋ ਕਿ ਇਹਨਾਂ ਨੂੰ মিডিਆ ਸਲਾਹਕਾਰ ਨਿੁਕਿਤ ਕੀਤਾ ਹੈ ਤਾਂ ਪਟਿਆਲੇ ਦੇ ਵਿੱਚ ਤਾਂ ਹੈ ਹੀ ਆ ਬਾਕੀ ਦੇਸ਼ ਦੇ ਰਾਸ਼ਟਰੀ ਪੱਧਰ ਦੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਇੱਕ মিডিਆ ਸੈੱਲ ਜਿਹੜਾ ਹੈ ਉਹ ਮਜ਼ਬੂਤ ਹੋਵੇ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਤੋਂ ਚੁਣ ਕੇ ਗਏ ਉਹ ਚਾਹੇ ਅਮਰਿਤਪਾਲ ਗਏ ਚਾਹੇ ਸ਼ਿਮਰਜਿੰਦਰ ਸਿੰਘ ਮਾਨ ਗਏ ਜਾਂ ਸਰਬਜੀਤ ਕ੍ਰੀਪਕੌਰ ਤੋਂ ਆਏ ਇਹ ਜਿਹੜੇ ਚੁਣ ਕੇ ਆਏ ਆ ਉਹਨਾਂ ਨੇ ਕੋਈ ਵੀ ਪੰਜਾਬ ਦੇ ਡਵੈਲਪਮੈਂਟ ਚ ਇੰਡਸਟਰੀ ਚ ਪਾਲਿਸੀ ਚ ਪੰਜਾਬ ਦੇ ਮਿਹਰਕਾਰੀ ਮਦਦ ਕਰਨ ਚ ਕੋਈ ਯੋਗਦਾਨ ਨਹੀਂ ਪਾਇਆ ਵਿੱਚ ਪਟਿਆਲੇ ਦੇ ਪ੍ਰਸਿੱਧ ਪੱਤਰਕਾਰ ਸਮਾਜ ਸੇਵਕ ਵਰਵੀਨ ਕੋਮਲ ਜੀ ਲੱਗਾ ਬੋਰਡਾ ਜੀ ਸ਼ਿਖਸਨਾ ਦੇ ਵਿੱਚ ਰਹ ਚੁੱਕੇ ਨੇ ਔਰ ਪਟਿਆਲਾ ਵਿਧਾਨ ਸਭਾ ਤੋਂ ਅਮਰਿੰਦਰ ਸਿੰਘ ਕੈਪਟਨ ਅਮਰਿੰਦਰ ਸਿੰਘ ਦੇ ਪਹਿਲੇ ਚੋਣ ਦੇ ਵਿੱਚ ਸਿਰਸਾ ਹਿੰਦੁਸਤਾਨ ਦੇ ਉਮੀਦਵਾਰ ਰਹੇ ਸੀ ਅੱਜ ਦੁਬਾਰਾ ਘਰ ਵਾਪਸੀ ਕਰਦੇ ਹੋਏ ਸਿਰਸਾ ਹਿੰਦੁਸਤਾਨ ਦੇ ਵਿੱਚ ਅੱਜ ਸਾਡੇ ਵਿੱਚ ਸ਼ਾਮਲ ਹੋਇਆ ਅਸੀਂ ਉਹਨਾਂ ਦਾ ਪੁਰਜ਼ੋਰ ਸਵਾਗਤ ਕਰਦੇ ਹਾਂ ਆਰ ਇਹ ਨਾਲ ਹੀ ਸਾਡੇ ਵਿੱਚ ਅਮਨਦੀਪ ਸਿੰਘ ਜਿਹੜੇ ਯੁਵਾ ਨੇਤਾ ਨੇ ਉਹ ਵੀ ਸ਼ਾਮਲ ਹੋਏ ਆ ਉਹਨਾਂ ਦੇ ਸਾਥੀ ਸ਼ਾਮਲ ਹੋਏ ਆ ਕਾ ਸਭ ਤੋਂ ਪਹਿਲਾਂ ਜਿਹੜੇ ਪ੍ਰਵੀਨ ਪੋਵਲ ਜੀ ਸਾਡੀ ਪਾਰਟੀ ਸ਼ਾਮਲ ਹੋਇਆ ਹੈ ਮੀਡੀਆ ਜਗਤਨਾਥ ਜੁੜੇ ਹੋਏ ਨੇ ਉਹਨਾਂ ਨੂੰ ਸ਼ਿਵ ਸਨਹਾਨ ਹਿੰਦੁਸਤਾਨ ਆਪਣੀ ਪਾਰਟੀ ਦਾ ਰਾਸ਼ਟਰੀ ਮੀਡੀਆ ਸਲਾਹਕਾਰ ਨਿਯੁਕਤ ਕਰਦੀ ਹੈ ਔਰ ਦੂਸਰਾ ਜਿਹੜਾ ਅਮਨਦੇਵ ਸਿੰਘ ਜੀ ਸਾਡੀ ਪਾਰਟੀ ਸ਼ਾਮਲ ਹੋਇਆ ਹੈ ਸ਼ਿਵ ਸਨਹਾਨ ਹਿੰਦੁਸਤਾਨ ਚ ਉਹਨਾਂ ਨੂੰ ਜ਼ਿਲ੍ਹਾ ਯੂਆਈ ਕਾਇਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਜਿਆਦਾ ਮੰਨੂ ਇਹ ਅਸੀਂ ਸਮਝਦੇ ਆ ਕਿ ਜਿਹੜਾ ਸ਼ਿਵਸ਼ਨਾ ਹਿੰਦੁਸਤਾਨ ਦੀ ਪਾਲਸੀਆਂ ਨੀਤੀਆਂ ਜਿਹੜੇ ਮੀਡੀਆ ਦੇ ਵਿੱਚ ਅੱਜ ਤੋਂ ਬਾਅਦ ਜਾਣ ਗਿਆ ਉਹਦੇ ਵਿੱਚ ਪ੍ਰਵੀਨ ਕੋਮਲ ਜੀ ਹੋਰ ਉਹਦੋਂ ਥੋੜਾ ਜਿਹਾ ਵਧੀਆ ਤਰੀਕੇ ਦੇ ਨਾਲ ਜਦੋਂ ਕਿ ਇਹਨਾਂ ਨੂੰ ਮੀਡੀਆ ਸਲਾਹਕਾਰ ਨਿਯੁਕਤ ਕੀਤਾ ਹੈ ਤਾਂ ਪਟਿਆਲੇ ਦੇ ਵਿੱਚ ਤਾਂ ਹੈ ਹੀ ਹੈ ਬਾਕੀ ਦੇਸ਼ ਦੇ ਰਾਸ਼ਟਰੀ ਪੱਧਰ ਦੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਇੱਕ ਮੀਡੀਆ ਸੈੱਲ ਜਿਹੜਾ ਮਜ਼ਬੂਤ ਹੋਵੇ ਔਰ ਕਿ ਇਹ ਪੁਰਾਣੇ ਪਾਰਟੀ ਦੇ ਕਾਰਕੁਨ ਨੇ ਪਾਰਟੀ ਨਾਲ ਕਾਫੀ ਲੰਮਾ ਸਮਾਂ ਪਹਿਲਾਂ ਵੀ ਜਦੋਂ ਆਤਵਾਦ ਬਹੁਤ ਪੀਕ ਚਰਮ ਤੇ ਸੀਗਾ ਉਦੋਂ ਸਾਡੇ ਨਾਲ ਜੁੜੇ ਰਹੇ ਤਾਂ ਹੁਣ ਪਾਰਟੀ ਲਈ ਹੋਰ ਜ਼ਿਆਦਾ ਮਿਹਨਤ ਕਰਨਗੇ ਤੇ ਜਿਹੜੇ ਏਰੀਆ ਦੇ ਵਿੱਚ ਜਿਹੜੇ ਖੇਤਰ ਦੇ ਵਿੱਚ ਇਹਨਾਂ ਨੂੰ ਤਜਰਬਾ ਉਹਦਾ ਸਿਰਸਰਾ ਹਿੰਦੁਸਤਾਨ ਨੂੰ ਲਾਹਾ ਮਿਲੇਗਾ ਲਾਭ ਮਿਲੇਗਾ ਦੂਸਰੀ ਗੱਲ ਜਿਹੜੀ ਅਸੀਂ ਅੱਜ ਕਹਿਣਾ ਚਾਹੁੰਦੇ ਆ ਕਿ ਜਿਵੇਂ ਆਪਾਂ ਜਾਣਦੇ ਆ ਕਿ ਤਰਨਤਾਰਨ ਵਿਧਾਨ ਸਭਾ ਦੇ ਉਪ ਚੋਣ ਹੋ ਰਹੀ ਹੈ ਆਮ ਤੌਰ ਤੇ ਚੋਣਾਂ ਸਾਡੇ ਦੇਸ਼ ਚ ਚਲਦੀਆਂ ਰਹਿੰਦੀਆਂ ਹੈ ਪਰ ਇਸ ਵਾਰ ਜਿਹੜੀ ਤਰਨਤਾਰਨ ਦੀ ਬਾਅ ਇਲੈਕਸ਼ਨ ਹੋ ਰਹੀ ਹੈ ਉਹਦੇ ਵਿੱਚ ਇੱਕ ਅਕਾਲੀ ਦਲ ਬਾਰਸ ਨਾਮ ਦੇ ਸੰਗਠਨ ਨੇ ਉਹ ਹ ਬਾਰਸ ਹੈ ਕਿ ਲਾ ਬਾਰਸ ਹੈ ਪਤਾ ਨਹੀਂ ਲੇਕਿਨ ਉਹਨਾਂ ਨੇ ਸੰਦੀਪ ਸੰਨੇ ਦੇ ਭਰਾ ਨੂੰ ਜਿਹੜਾ ਹੈ ਚੋਣਾਂ ਦੇ ਵਿੱਚ ਖੜਾ ਕੀਤਾ ਹੈ ਅਸੂਲ ਗੱਲ ਦੇ ਖਿਲਾਫ ਹੈ ਕਿ ਜਿਹੜੇ ਜਨ ਪ੍ਰਤੀਨਿਧੀ ਚੁਣ ਕੇ ਜਾਣਗੇ ਉਹ ਲਾ ਮੇਕਿੰਗ ਬਾਡੀ 'ਚ ਜਾ ਰਹੇ ਕਾਨੂੰਨ ਬਣਾਉਣ ਵਾਲੀ ਸਸਤਾ ਤੇ ਜਾ ਰਹੇ ਵਿਧਾਨ ਸਭਾ ਔਰ ਲੋਕ ਸਭਾ 'ਚ ਪੁਰਾਣੇ ਸਮੇਂ ਦੇ ਵੀ ਜਿਹੜੇ ਇਤੋਂ ਚੁਣ ਕੇ ਗਏ ਉਹ ਚਾਹੇ ਅਮਰਿਤਪਾਲ ਗਏ ਚਾਹੇ ਸ਼ਿਵਰਜਨ ਸਿੰਘ ਮਾਨ ਗਏ ਜਾਂ ਸਰਬਜੀਤ ਕਪੂਰ ਤੋਂ ਆਏ ਇਹ ਜਿਹੜੇ ਚੁਣ ਕੇ ਆਏ ਆ ਉਹਨਾਂ ਨੇ ਕੋਈ ਵੀ ਪੰਜਾਬ ਦੇ ਡਵੈਲਪਮੈਂਟ 'ਚ ਇੰਡਸਟਰੀ ਚ ਪਾਲਿਸੀ ਚ ਪੰਜਾਬ ਦੇ ਮਿਹਰਜ਼ਾਰੀ ਨੂੰ ਦੂਰ ਕਰਨ ਚ ਕੋਈ ਯੋਗਦਾਨ ਨਹੀਂ ਪਾਇਆ। ਹੁਣ ਤਰਨਤਾਰਨ ਦੇ ਵਿੱਚ ਵੀ ਉਹ ਬੰਦੇ ਦੇ ਭਰਾ ਨੂੰ ਉਮੀਦਵਾਰ ਬਣਾਇਆ ਜਾ ਰਿਹਾ ਜਿਨੇ ਲਾ ਨੂੰ ਬ੍ਰੇਕ ਕੀਤਾ ਹੈ, ਕਾਨੂੰਨ ਨੂੰ ਤੋੜਿਆ ਹੈ। ਕਿ ਕਾਨੂੰਨ ਬਣਾਉਣ ਵਾਲੀ ਸੰਸਥਾ ਚ ਕਾਨੂੰਨ ਤੋੜਨ ਵਾਲੇ ਲੋਕ ਜਾਣ ਕੇ ਉਹ ਪੰਜਾਬ ਦੇ ਲੋਕਾਂ ਲਈ ਕਿਹੋ ਜਿਹਾ ਰੋਲ ਮਾਡਲ ਹੋਣਗੇ? ਕਿ ਆ ਇਸ ਤਰ੍ਹਾਂ ਦੇ ਪ੍ਰਤੀਨਿਧੀ ਜਾਣ ਕੇ ਤੇ ਪੰਜਾਬ ਦੀ ਇੰਡਸਟਰੀ, ਪੰਜਾਬ ਦਾ ਕਾਰੋਬਾਰ ਪੰਜਾਬ ਦਾ ਯੂਥ ਜਿਹੜਾ ਹੈ ਸਹੀ ਦਿਸ਼ਾ 'ਚ ਜਾਏਗਾ ਤੇ ਸ਼ਿਵ ਸੈਨਾ ਹਿੰਦੁਸਤਾਨ ਦੀ ਸੋਚ ਹੈ ਕਿ ਜਿਹੜੇ ਵੀ ਉਸਾਰੂ ਪੱਕੀ ਸੋਚ ਦੇ ਲੋਕ ਹੈ ਦੇਸ਼ ਦੇ ਇੱਕਤਾ ਖੰਡਤਾ ਦੇ ਪੱਖ 'ਚ ਸੋਚਦੇ ਹਨ ਉਹਨਾਂ ਨੂੰ ਇਸ ਜੇ ਦੀ ਵਿਰੋਧਤਾ ਕਰਨੀ ਚਾਹੀਦੀ ਹੈ ਮੈਂ ਚਾਹੇ ਕਿ ਮੇਰੀ ਪਾਰਟੀ ਅਲੱਗ ਹੈ ਅਸੀਂ ਕਾਂਗਰਸ ਦੀ ਪ੍ਰੋੜਤਾ ਨਹੀਂ ਕਰਦੇ ਪਰ ਮੈਂ ਅੱਜ ਰਾਜਾ ਬੜਿੰਗ ਦੀ ਇੱਕ ਸਟੇਟਮੈਂਟ ਦੇਖੀ ਜਿਸ 'ਚ ਉਹਨੇ ਕਿਹਾ ਕਿ ਸਾਨੂੰ ਖਾਲਿਸਤਾਨ ਨਹੀਂ ਹਿੰਦੁਸਤਾਨ ਚਾਹੀਦਾ ਹੈ ਅਜੇ ਹੀ ਸੋਚ ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਚਾ ਕਾਂਗਰਸ ਹੋਵੇ ਚਾ ਭਾਜਪਾ ਹੋਵੇ ਚਾ ਮੁੱਖ ਅਕਾਲੀ ਦਲ ਹੋਵੇ ਇਹੋ ਜੀ ਸੋਚ ਹੋਣੀ ਚਾਹੀਦੀ ਹੈ ਕਿ ਦੇਸ਼ ਨੂੰ ਤੋੜਨ ਵਾਲੀ ਤਾਕਤਾਂ ਦੇ ਖਿਲਾਫ ਲੜਨ ਵਾਲੇ ਜਿਹੜੇ ਲੋਕ ਹੈਗੇ Shiv Sena Hindustan ਨੇ ਫੈਸਲਾ ਕੀਤਾ ਹੈ ਕਿ ਜੇ ਅਸੀਂ ਆਪਣਾ ਉਮੀਦਵਾਰ ਪਹਿਲਾਂ ਸੀ ਅਪੀਲ ਕੀਤੀ ਹੈ ਵੀ ਸ੍ਰੀ ਉਸੂਰੀ ਜਿਹੜੇ Shiv Sena ਦੇ ਲੀਡਰ ਸੀ ਜਿਨ੍ਹਾਂ ਦਾ ਜਿਨ੍ਹਾਂ ਨੂੰ ਇਹਨਾਂ ਨੇ ਧੋਖੇ ਨਾਲ ਮਾਰਿਆ ਜੇ ਉਹਨਾਂ ਦਾ ਪਰਿਵਾਰ ਲੜਦਾ ਹੈ ਤਾਂ ਸ਼ਿਵ ਸena ਹਿੰਦੁਸਤਾਨ ਉਹਨਾਂ ਨੂੰ ਡਟਵਾਂ ਸਮਰਥਨ ਦੇਗੀ ਜੇ ਕਿਸੇ ਕਾਰਨ ਉਹ ਪਰਿਵਾਰ ਨਹੀਂ ਲੜਦਾ ਤਾਂ ਤੁਸੀਂ ਜਿਹੜੀ ਵੀ ਤਾਕਤਾਂ ਦੇਸ਼ ਦੀ ਏਕਤਾ ਕਣਤਾ ਦੇ ਅੱਛੇ ਲੜਨ ਗਿਆ ਪਾਰਟੀ ਦੀ ਬਾਉਂਡਰੀ ਤੋਂ ਬਾਹਰ ਜਾ ਕੇ ਪਾਰਟੀ ਦੀ ਸੀਮਾ ਤੋਂ ਬਾਹਰ ਜਾ ਕੇ ਚਾਹੇ ਉਹ ਕੋਈ ਪਾਰਟੀ ਹੋਵੇ ਜਿਹੜੀ ਮਜ਼ਬੂਤੀ ਨਾਲ ਉੱਥੇ ਲੜ ਰਹੀ ਹੋਵੇਗੀ ਅਸੀਂ ਉਹਦਾ ਸਮਰਥਨ ਕਰਾਂਗੇ ਉਹਦੀ ਸਪੋਰਟ ਹਾਂਜੀ ਕੋਮਲ ਸਾਹਿਬ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਇਥੇ ਉੱਤੇ ਪਹਿਲੋਂ ਸਵਾਗਤ ਕਰਦਾ ਸਾਰੇ ਮੀਡੀਆ ਤੇ ਆਪਣੇ ਭਰਾਵਾਂ ਦਾ ਦੂਜੇ ਮੈਂ ਸਾਡੇ ਜਿਹੜੇ ਨੈਸ਼ਨਲ ਸਪੀਕਰ ਨੇ ਕਵਨ ਗੁਪਤਾ ਜੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਨੈਸ਼ਨਲ ਮੀਡੀਆ ਐਡਵਾਈਜ਼ਰ ਦੇ ਤੌਰ ਦੇ ਉੱਤੇ ਇਹ ਜੋ ਕੀਤਾ ਦਿੱਤ ਜਿਹੜੀ ਨਵੀਂ ਜ਼ਿੰਮੇਵਾਰੀ ਦਿੱਤੀ ਹੈ ਦੇਸ਼ ਦੇ ਜਿਹੜੇ ਹਾਲਾਤ ਨੇ ਅਸੀਂ ਸਾਰੇ ਮੀਡੀਆ ਧਰਮੀ ਅੱਜਕੱਲ੍ਹ ਆਨਲਾਈਨ ਜਿਆਦਾ ਵਿਦਰਦੇ ਆ ਆਪਾਂ ਨੂੰ ਸਾਰਾ ਪਤਾ ਹੀ ਹੈ ਸਾਰਿਆਂ ਨੂੰ ਫੇਸਬੁੱਕ ਦੇ ਉੱਤੇ WhatsApp ਦੇ ਉੱਤੇ ਕੁਝ ਇਸ ਤਰ੍ਹਾਂ ਦੀਆਂ ਜਿਹੜੀਆਂ ਵੱਖਵਾਦੀ ਤਾਕਤਾਂ ਨੇ ਜਿਹੜੀਆਂ ਕਿ ਪਾਕਿਸਤਾਨ ਦੀ ISI ਤੇ ਦੂਸਰੇ ਪਾਸੇ ਖਾਲਸਤਾਨੀ ਵਰਨੂ ਦੇਸ਼ ਆਰਿਆਂ ਦੇ ਉੱਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਇੰਨਾਂ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਦੋਂ ਮੇਰੀ ਗੱਲ ਹੋਈ ਗੁਪਤਾ ਜੀ ਦੇ ਨਾਲ ਤੇ ਮੈਂ ਡਿਸਾਈਡ ਕੀਤਾ ਕਿ ਸਾਨੂੰ ਰਲ ਮਿਲ ਕੇ ਹੰਬਲ ਮਾਰ ਕੇ মিডিਆ ਕਰਮੀਆਂ ਨੂੰ ਇਹਨਾਂ ਤਾਕਤਾਂ ਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ ਇਸ ਕਰਕੇ शिवसेना ਹਿੰਦੁਸਤਾਨ ਗਵਰਨਦੁਕ ਦਾ ਜਿਹੜੀ ਰਹਿਨਮਾਈ ਦੇ ਵਿੱਚ ਅਸੀਂ ਜੁਆਇਨ ਕੀਤਾ ਹੈ ਇਹਦੇ ਨਾਲ ਦੀ ਨਾਲ ਜਿਹੜਾ ਅਸੀਂ ਨੈਸ਼ਨਲ ਲੈਵਲ ਦੇ ਉੱਤੇ ਜਿੰਨਾ মিডিਆ ਹੈਗਾ ਉਹ ਸਾਰੇ ਨੈਸ਼ਨਲ মিডিਆ ਦੇ ਦਾ ਧੰਨਵਾਦ ਵੀ ਕਰਦੇ ਆ ਕਿ ਜਿਹੜੇ ਸਾਨੂੰ ਹਰੇਕ ਸਟੇਟ ਦੇ ਵਿੱਚ ਸਹਿਯੋਗ ਦੇ ਰਹੇ ਨੇ ਨਰਾਪੁਰਾ ਪਾਰਟੀ ਦੀਆਂ ਗਤੀਵਿਧੀਆਂ ਦੇ ਨਾਲ ਨਾਲ ਅਸੀਂ ਇਸ ਗੱਲ ਦੇ ਬਾਰੇ ਵੀ ਖਾਸ ਤੌਰ ਤੇ ਧਿਆਨ ਰੱਖਾਂਗੇ ਨੈਸ਼ਨਲ ਲੈਵਲ ਦੇ ਉੱਤੇ ਜਦੋਂ ਵੀ মিডিਆ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ মিডিਆ ਦੇ ਨਾਲ ਜਿਹੜੀਆਂ ਵੱਖ-ਵੱਖ ਤਾਕਤਾਂ ਨੇ ਉਹ ਖਾਸ ਤੌਰ ਦੇ ਉੱਤੇ মিডিਆ ਨੂੰ ਹੀ ਲਗਾਉਣਾ ਚਾਹੁੰਦੀਆਂ ਨੇ politcal ਸਿਨੈਰੀਓ ਦੇਖੀ ਤਾਂ ਵੀ মিডিਆ ਨੂੰ ਹੀ ਟਾਰਗੇਟ ਬਣਾਇਆ ਜਾਂਦਾ ਹੈ ਅਸੀਂ মিডিਆ ਦੇ ਵੈਲਫੇਅਰ ਦੇ ਲਈ ਵੀ ਵੱਖ-ਵੱਖ ਕੰਮ ਕਰਾਂਗੇ ਨੈਸ਼ਨਲ ਲੈਵਲ ਦੇ ਉੱਤੇ ਨਾਲ ਦੀ ਨਾਲ ਪਾਰਟੀ ਦੀਆਂ ਜਿਹੜੀਆਂ ਗੁਪਤਾ ਜੀ ਦੀ ਗਾਈਡੈਂਸ ਦੇ ਵਿੱਚ ਜੋ ਜੋ ਪਾਰਟੀ ਦੀਆਂ ਨੀਤੀਆਂ ਨੇ ਉਹਨਾਂ ਨੂੰ ਅੱਗੇ ਵਧਾਉਣ ਵਿੱਚ ਪ੍ਰਚਾਰ ਕਰਨ ਵਿੱਚ ਪ੍ਰਸਾਰ ਕਰਨ ਦੇ ਵਿੱਚ ਅਸੀਂ ਪੂਰੇ ਦਾ ਪੂਰਾ ਆਪਣਾ ਯੋਗਦਾਨ ਦੇਵਾਂਗੇ ਤੇ ਤੁਹਾਡੇ ਸਾਰੇ মিডিਆ ਦੇ ਭਰਾਵਾਂ ਦਾ ਮੈਨੂੰ ਸਹਿਯੋਗ ਪਹਿਲਾਂ ਵੀ ਮਿਲਦਾ ਰਿਹਾ ਜਿਸ ਤਰ੍ਹਾਂ ਤੇ ਮੈਂ ਬੁਝਾਰਿਸ਼ ਕਰਾਂਗਾ ਕਿ ਅੱਗੇ ਨੂੰ ਵੀ ਇਸੇ ਤਰ੍ਹਾਂ ਤੁਹਾਡੇ ਸਾਥ ਦੇ ਛਤਰ ਛਾਇਆ ਦੇ ਵਿੱਚ ਅਸੀਂ ਅੱਗੇ ਵਧਾਂਗੇ ਜੈ ਹਿੰਦੂ ਰਾਸ਼ਟ੍ਰ। ਓਕੇ ਅੱਜ ਦੇ ਪਹਿਲੇ ਫੋਮਲ ਜਿਹੜੇ ਪਹਿਲਾਂ ਸ਼ਿਵ ਸੈਨਾ ਹਿੰਦੁਸਤਾਨ ਦਾ ਉਹਨਾਂ ਦਾ ਇਹ ਸ਼ਾਸਨ ਅੱਜ ਇਹਨਾਂ ਨੇ ਕਰ ਵਾਪਸੀ ਕੀਤੀ ਤੇ ਸ਼੍ਰੀ ਪਵਨ ਗੁਪਤਾ ਜੀ ਜਿਹੜੇ ਕਿ ਸਾਡੀ ਪਾਰਟੀ ਦੇ ਸੁਪਰੀਮੋ ਨੇ ਇਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਨੇ ਜਿਸ ਤਰੀਕੇ ਦੇ ਨਾਲ ਇਹ ਫਾਈਟ ਕਰਦੇ ਨੇ ਹਿੰਦੂਇਜ਼ਮ ਦੇ ਔਰ ਹਿੰਦੂਇਜ਼ਮ ਦੇ ਅਧਿਕਾਰਾਂ ਵਾਸਤੇ ਉਹਦੇ ਨਾਲ ਜਦੋਂ ਇੱਕ ਮੀਡੀਆ ਦਾ ਬੰਦਾ ਸਾਡੇ ਕੋਲ ਆ ਗਿਆ ਤਾਂ ਜਿਹੜੀਆਂ ਗੱਲਾਂ ਅਸੀਂ ਦੂਰ ਤੱਕ ਪਹੁੰਚਾਣਾ ਚਾਹੁੰਦੇ ਆ ਉਹ ਅਸੀਂ ਉਹ ਸਾਰੇ ਪਾਰਟੀ ਤੱਕ ਪਹੁੰਚਾ ਸਕਦੇ Mm. <laughs> Two. Thank you.